ਕਬਹੂ ਸਿੱਧ ਸਾਧਕ ਮੁਖ ਗਿਆਨ, ਮੁਖ ਤੋਂ ਗਿਆਨ। ਸਿੱਧਾਂ ਨੇ ਵੀ ਬੜੀ ਗਿਆਨ ਚਰਚਾ ਕੀਤੀ, ਗੁਰੂ ਨਾਨਕ ਪਾਤਸ਼ਾਹ ਨੇ ਹਰ ਥਾਂ ਤੇ ਉਹਨਾਂ ਨੇ ਹਾਰ ਹੀ ਖਾਧੀ ਹੈ, ਕਿਉਂਕਿ ਪਾਤਸ਼ਾਹ ਸਮਝਾਉਂਦੇ ਨੇ ਕਿ ਸਿਫਤ ਸਲਾਹਣ ਤੇਰਾ ਹੁਕਮ ਰਜਾਈ, ਤੇਰੇ ਹੁਕਮ ਦੇ ਵਿੱਚ ਚੱਲਣਾ ਹੀ ਪਰਮੇਸ਼ਰ ਦੀ ਸਿਫਤ ਤੇ ਸ਼ਲਾਘਾ ਹੈ। ਧਿਆਨ ਦਿਓ, ਸਿਫਤ ਸਲਾਹਣ ਤੇਰਾ ਹੁਕਮ ਰਜਾਈ, ਸੋ ਗਿਆਨ ਧਿਆਨ ਜੋ ਤੁਧ ਭਾਈ। ਕਹਿੰਦੇ ਉਹ ਗਿਆਨ ਹੈ ਜਿਹੜਾ ਗੁਰੂ ਨਾਨਕ ਨੂੰ ਭਾ ਗਿਆ, ਜਿਹੜਾ ਗੁਰੂ ਨਾਨਕ ਨੂੰ ਹੀ ਗਿਆਨ ਨਹੀਂ ਪਾਇਆ ਉਹ ਕੋਈ ਗਿਆਨ ਨਹੀਂ ਹੈ। ਸੋ ਗਿਆਨ ਧਿਆਨ ਜੋ ਤੁਧ ਭਾਈ, ਸੋਈ ਜਪ ਸੋਈ ਜਪ ਜੋ ਪ੍ਰਭ ਜੀਉ ਭਾਵੇ, ਭਾਣੇ ਪੂਰ ਗਿਆਨਾ ਜੀਉ। ਪੂਰਨ ਗਿਆਨ ਉਦੋਂ ਤੇਰਾ ਹੈ ਜਿਸ ਦਿਨ ਤੈਨੂੰ ਉਸ ਅਕਾਲ ਪੁਰਖ ਦੇ ਪੂਰਨ ਭਾਣੇ ਵਿੱਚ ਚੱਲਣਾ ਆ ਗਿਆ, ਬਸ ਗਿਆਨ ਹੋ ਗਿਆ ਹੈ। ਭਾਣੇ ਪੂਰ ਗਿਆਨਾ ਜੀਉ। ਅਗਰ ਉਸ ਦੇ ਭਾਣੇ ਨੂੰ ਤੂੰ ਠੁਕਰਾ ਰਿਹਾ ਹੈ, ਫਿਰ ਤੇਰੇ ਕੋਲੇ ਕੋਈ ਗਿਆਨ ਨਹੀਂ ਹੈ। ਗਿਆਨ ਨਾ ਗੱਲੀ ਢੂੰਡੀਏ, ਕਥਨਾ ਕਰੜਾ ਸਾਰ, ਕਰਮ ਮਿਲੇ ਤਾਂ ਪਾਈਏ। ਇਹ ਕਹਿੰਦੇ ਕਰਮ ਨਾ ਬਖਸ਼ਿਸ਼ ਨੂੰ। ਪਾਤਸ਼ਾਹ ਕਹਿੰਦੇ ਆ ਕਿ ਜੇ ਗੁਰੂ ਦੀ ਬਖਸ਼ਿਸ਼ ਹੋ ਜਾਵੇ ਤੇ ਫਿਰ ਇਹੋ ਜਿਹਾ ਗਿਆਨ ਹੈ। ਹੋਰ ਹਿਕਮਤ ਹੁਕਮ, ਜਿੱਦਾਂ ਪਿੱਛੇ ਹਿਕਮਤੀ ਲੋਕ ਹੁੰਦੇ ਸੀ, ਇਹ ਬੜਾ ਹਿਕਮਤੀ ਹੈ ਜੀ, ਇਹ ਠੀਕ ਆ। ਇਸ ਤਰ੍ਹਾਂ ਗਿਆਨ ਦੀ ਹਿਕਮਤ ਕਈਆਂ ਦੇ ਕੋਲ ਬਹੁਤ ਹੈ ਗੱਲਾਂ ਕਰਨ ਦੀ, ਪਰ ਜਿੰਨੀ ਹਿਕਮਤ ਬਾਹਰਲੀ ਦਿਖਾਵੋਗੇ ਇਹ ਖੱਜਲ ਖੁਆਰੀਆਂ ਦਾ ਹੀ ਘਰ ਬਣ ਜਾਂਦਾ ਹੈ। ਹੋਰ ਹਿਕਮਤ ਹੁਕਮ ਖੁਆਰ, ਇਹ ਤਾਂ ਸਾਰਾ ਖੇਡ ਹੀ ਮਹਾਰਾਜ ਕਹਿੰਦੇ ਅੰਦਰ ਦਾ ਹੈ। ਕਿਉਂਕਿ ਗਿਆਨ ਚੀਜ਼ ਹੈ ਕਿ ਤੂੰ ਗਿਆਨਾਨੰਦ ਅਵਸਥਾ ਦੇ ਵਿੱਚ ਪਹੁੰਚਣਾ ਹੈ, ਤੇ ਗਿਆਨਾਨੰਦ ਅਵਸਥਾ ਦੇ ਵਿੱਚ ਕਦੋਂ ਪਹੁੰਚਦੇ ਹੈ? ਜਦੋਂ ਭਜਨਾਨੰਦ ਪੂਰਾ ਹੋ ਜਾਂਦਾ ਹੈ। ਪਹਿਲੇ ਕੀ ਹੈ? ਗਿਆਨਾਨੰਦ ਤੋਂ ਭਜਨਾਨੰਦ। ਭਜਨ ਕਰਦਿਆਂ, ਬੰਦਗੀ ਕਰਦਿਆਂ ਜਦੋਂ ਬੰਦਗੀ ਤੁਹਾਡੀ ਪੂਰੀ ਹੋ ਜਾਊਗੀ, ਉਸ ਦਿਨ ਤੁਹਾਨੂੰ ਫਿਰ ਗਿਆਨਾਨੰਦ ਅਵਸਥਾ ਮਿਲੇਗੀ। ਜਿਸ ਦਿਨ ਤੁਸੀਂ ਗਿਆਨਾਨੰਦ ਦੇ ਵਿੱਚ ਵਿਚਰਨਾ ਸ਼ੁਰੂ ਕਰ ਲਵੋਗੇ, ਫਿਰ ਤੁਹਾਨੂੰ ਬ੍ਰਹਮਾਨੰਦ ਦੇ ਭੋਗ ਮਿਲਣੇ ਸ਼ੁਰੂ ਹੋ ਜਾਣਗੇ। ਠੀਕ ਹੈ ਨਾ? ਭਜਨਾਨੰਦ ਹੈ, ਉਹ ਤੋਂ ਪਹਿਲੇ ਉਹਦੀ ਤਾਂ ਛੱਡੀਏ ਇੱਕ ਗੱਲ, ਪਹਿਲੇ ਸੰਸਾਰ ਆਨੰਦ ਵੀ ਹੈ ਇੱਕ। ਇਹਨੂੰ ਵਿਖਿਆਨੰਦ ਸੰਸਾਰ ਕਿਹਾ ਹੈ ਕਿ ਇਹ ਭੋਗਣਾ ਹੈ ਤੇ ਇਹ ਬਿਓ ਹੀ ਹੈ, ਜਿੰਨੀ ਮਰਜ਼ੀ ਖਾਈ ਚੱਲ ਤੂੰ।
ਭਜਨਾਨੰਦ ਹਰਦਾਸ ਹਰੀ ਦੇ ਦਾਸ ਭਜਨ ਬੰਦਗੀ ਦਾ ਆਨੰਦ ਲੈਂਦੇ ਨੇ। ਉਸ ਤੋਂ ਬਾਅਦ ਗਿਆਨਾਨੰਦ ਚ ਜਾਣਾ, ਗਿਆਨਾਨੰਦ ਤੋਂ ਜਾ ਕੇ ਤੇ ਫਿਰ ਬ੍ਰਹਮਾਨੰਦ ਦੇ ਵਿੱਚ ਜਾਣਾ ਹੈ ਆਪਾਂ ਨੇ। ਤੋ ਪਾਤਸ਼ਾਹ ਕਿਰਪਾ ਕਰਨ ਐਸਾ ਗਿਆਨ। ਸਿੱਧ ਸਾਧਕ ਸਗਲ ਮੁਨ ਲੋਚੇ। ਕਹਿੰਦੇ ਸਿੱਧ ਸਾਧ ਬਹੁਤ ਲੋਚਦੇ ਨੇ, ਪਰ ਵਿਰਲੇ ਧਿਆਨ ਲਾਗਾ। ਕਹਿੰਦੇ ਕੋਈ ਵਿਰਲਾ ਹੋਊਗਾ ਸਿੱਧ ਵੀ ਕਿ ਜਿਸ ਦਾ ਧਿਆਨ ਨਿਰੰਕਾਰ ਦੇ ਵਿੱਚ ਟਿਕਿਆ ਵੀ ਹੋਵੇ। ਠੀਕ ਹੈ ਨਾ ਜੀ? ਤੋ ਪਾਤਸ਼ਾਹ ਕਿਰਪਾ ਕਰਨ ਸਾਰਿਆਂ ਦੇ ਉੱਤੇ, ਉਹ ਗਿਆਨ ਦੇਣ ਜਿਹੜਾ ਸਤਿਗੁਰ ਪਾਤਸ਼ਾਹ ਜੀਆਂ ਨੂੰ ਭਾਉਂਦਾ ਹੈ। ਜੋ ਤੁਹਾਨੂੰ ਨਹੀਂ ਭਾਉਂਦਾ ਮਹਾਰਾਜ, ਉਹ ਦਿਓ ਹੀ ਨਾ ਸਾਨੂੰ। ਠੀਕ ਹੈ ਨਾ ਜੀ? ਤੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਹਾਂਜੀ।